ਚੱਕਰ ਆ?
ਹੂੰ।
ਅਸਲ ਵਿੱਚ ਮੈਨੂੰ ਮੇਰਾ ਮੈਨੂੰ ਲੋਕ ਰੌਲੇ ਰੱਪੇ ਮੇਰੇ ਜ਼ਿਆਦਾ ਪਸੰਦ ਕਰਦੇ ਆ, ਤਾਂ ਮੈਂ ਚੀਜ਼ ਦੱਸਦਾ ਇੱਕ ਅਸਲ 'ਚ ਸੱਚਾਈ ਕੀ ਆ।
ਹੂੰ।
ਹੁਣ ਬਹੁਤੇ ਬੰਦੇ ਪਤਾ ਕਿਉਂ ਲਾਈਵ ਦੇਖਦੇ ਹੋਣੇ ਵੀ Raka ਕੁਛ ਕਹੂਗਾ। ਤੇ ਚੀਜ਼ ਦੱਸ ਤੇ ਚੀਜ਼ ਦੱਸਦਾ ਤੁਹਾਨੂੰ ਮੈਂ, ਮੈਨੂੰ ਕੰਮ ਕਰਨ ਦਾ ਨਾ ਟਾਈਮ ਹੀ ਮਿਲਦਾ।
ਹੂੰ। ਹੂੰ।
ਪਹਿਲਾਂ ਮੈਂ ਕ- ਕਰਦਾ, ਮੇਰਾ ਕੋਈ ਜੱਬ ਪੈ ਜਾਂਦਾ, ਫਿਰ ਮੈਂ ਉਹਦੇ ਵਿੱਚ ਲੱਗ ਜਾਂਦਾ, ਫਿਰ ਮੈਂ ਟਾਈਮ ਮੇਰੇ ਕੋਲ ਮਿਲਦਾ। ਹੁਣ ਕੀ ਆ ਵੀ ਮੈਂ ਚਾਹੁੰਦਾ ਹਾਂ ਵੀ ਕੰਮ ਕਰੀਏ। ਆਪਾਂ ਹੁਣ ਇਕੱਠਿਆਂ ਗਾਣਾ ਕਿਉਂ ਕੀਤਾ?
ਹੂੰ।
ਕਿਉਂਕਿ ਮੇਰਾ ਫੋਕਸ ਆ ਵੀ ਆਪਾਂ ਹੁਣ ਵਧੀਆ ਕੰਮ ਤੇ ਧਿਆਨ ਦਈਏ, ਵੀ ਮੈਂ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਬਾਹਰ ਆਵਾਂ।
ਹੂੰ।
ਤੇ ਬਹੁਤ ਸਾਰੀ ਚੀਜ਼ਾਂ ਮੇਰੇ ਸੁਣਨ ਚ ਮਿਲਦੀਆਂ ਆ ਮੈਨੂੰ ਬਹੁਤ ਸਾਰੀਆਂ, ਪਰ ਇੱਕ ਕੀ ਆ ਵੀ ਹੁਣ ਇੰਨਾ ਇੰਨਾ ਕੁਛ ਦੇਖਿਆ ਆ ਵੀ ਮਨ ਵਿੱਚ ਆ ਆ ਗਿਆ ਵੀ ਯਾਰ ਥੋੜੀਆਂ ਚੀਜ਼ਾਂ ਆਪਾਂ ਨੂੰ ਇਗਨੋਰ ਕਰਨੀਆਂ ਚਾਹੀਦੀਆਂ। ਜ਼ਰੂਰੀ ਨਹੀਂ ਆਪਾਂ ਹਰੇਕ ਨਾਲ ਜਵਾਬ ਦੇਣਾ ਆ ਹਰੇਕ ਗੱਲ ਦਾ ਨਾ।
ਪਰ Raka ਬਾਈ ਤੁਸੀਂ ਵਧੀਆ ਸਾਂਭਿਆ।
ਤਾਂ ਕਰਕੇ ਹੁਣ ਤੁਸੀਂ ਮੇਰੇ ਗਾਣੇ ਰੈਕੋਗਨਾਈਜ਼ ਜਿਹੜੇ ਕੀਤੇ ਨਾ, ਤੋਂ ਉਹ ਤਾਂ ਕਿਉਂਕਿ ਤੁਸੀਂ ਆਪ ਭਾਜੀ ਵਧੀਆ ਕੰਟੈਂਟ ਬਣਾਉਂਦੇ ਆ।
ਹਾਂ।
ਮੈਨੂੰ ਉਹ ਬੰਦੇ ਦਾ ਮੇਰੇ ਲਈ ਬਹੁਤ ਮਾਇਨੇ ਰੱਖਦਾ ਆ ਪੁਆਇੰਟ ਆਫ View, ਜਿਹੜਾ ਬੰਦਾ ਖੁਦ ਟੈਲੈਂਟਡ ਆ ਭਾਜੀ। ਤਾਂ ਇਦਾਂ ਦੀ ਫਿਰ ਬੰਦੇ ਦੇ ਮਨ 'ਚ ਫਿਰ ਉਹ ਉਹ ਆਉਂਦੀ ਆ ਵੀ ਯਾਰ ਬਣਾਈਏ, ਹੋਰ ਕੰਮ ਕਰੀਏ ਨਾ।
ਸਹੀ ਹੈ, ਸਹੀ ਹੈ।
ਉਹ ਚੱਕਰ ਹੈ।
ਆਪਾਂ
ਮੈਂ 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 ਫਿਰ ਬਹੁਤ ਭਲਾ ਮਾਨਸ ਸੀ ਬੰਦਾ ਮੈਂ, ਜਦੋਂ ਮੈਂ ਮਤਲਬ ਇੱਥੇ ਆਇਆ ਸੀਗਾ, ਕਿਉਂਕਿ ਮੈਂ ਕਦੀ ਵੱਡੇ ਸ਼ਹਿਰ, ਮੇਰਾ ਮੈਨੂੰ ਮੇਨ ਸ਼ਹਿਰ ਪੈਂਦਾ ਜਲੰਧਰ, ਮੈਂ ਉੱਥੇ ਵੀ ਆਪਣੀ ਜ਼ਿੰਦਗੀ 'ਚ ਪੰਜ ਸੱਤ ਵਾਰੀ ਗਿਆ ਸੀ ਬਸ ਜਲੰਧਰ 'ਚ ਵੀ।
ਹਾਂ। ਹੂੰ। ਹੂੰ।
ਸਿੱਧਾ ਹੀ ਆਪਾਂ ਮਤਲਬ ਸਿੱਧਾ ਹੀ ਆਏ ਇੱਥੇ ਚੰਡੀਗੜ੍ਹ ਮੋਹਾਲੀ ਪੱਕੇ ਹੀ ਉਹੀ। ਮੈਂ ਬਹੁਤ ਭਲਾ ਮਾਨਸ, ਪਰ ਇੱਥੇ ਨਾ ਰਹਿ ਰਹਿ ਕੇ ਰਹਿ ਰਹਿ ਕੇ ਬੰਦੇ ਤੇਜ਼ ਮੈਨੂੰ ਵੀ ਚੰਟ ਬਣਾਤਾ ਇੱਥੇ ਯਾਰ ਬੰਦਿਆਂ ਨੇ।
ਹੂੰ। ਹੂੰ।
ਬਹੁਤ ਇਹ ਚੀਜ਼ਾਂ 'ਚ ਰਿਹਾ ਹਾਂ, ਮੇਰਾ ਮਨ ਅੱਕ ਗਿਆ ਹੁਣ।
ਹਾਂ, ਨਹੀਂ,
ਮੈਂ ਤਾਂ ਕਹਿਣਾ ਮੈਨੂੰ ਕੋਈ ਕੁਛ ਨਾ ਕਵੇ, ਜਾਂ ਤਾਂ ਮੈਂ ਬਹੁਤ ਟੁੱਟ ਕੇ ਪੈ ਜਾਊਂਗਾ ਜਾਂ ਮੈਂ ਕੁਛ ਨਹੀਂ ਕਰੂੰਗਾ, ਦੋ ਚੀਜ਼ਾਂ ਹੀ ਹੋਣੀਆਂ।
ਪਰ ਤੁਸੀਂ ਬਾਈ ਹਾਂ।
ਇੰਨਾ ਮੈਂ ਅੱਕ ਗਿਆ, ਮੈਨੂੰ ਕੰਮ, ਮੈਂ ਤਾਂ ਕੰਮ ਹੀ ਕਰਨਾ ਚਾਹੁੰਦਾ ਹਾਂ ਹੁਣ।
ਨਹੀਂ Raka ਬਾਈ ਐਂਡ।